ਅਸੀਂ 47 ਦੇ ਕਿੱਸਿਆਂ ਦੇ ਵਿੱਚ ਬਹੁਤ ਸਾਰੇ ਐਸੇ ਕਿੱਸੇ ਹਨ। 99 ਚ ਮਾਤਾ ਜੀ ਪਾਕਿਸਤਾਨ ਆਏ, 47 ਵਿੱਚ ਅਗਵਾ ਕਰ ਲਿਆ ਸੀ। ਮੇਰੇ ਜ਼ਿਹਨ 'ਚ ਕੁਝ ਨਹੀਂ ਸੀ ਹੈ, ਮੈਂ ਮਾਤਾ ਦੀ ਜ਼ਿਹਨੀ ਹਾਲਤ ਤੇ ਸ਼ੱਕ ਕਰਦਾ ਰਿਹਾ ਸੀ। ਮੈਂ ਕਿਹਾ ਸ਼ਾਇਦ ਮਾਤਾ ਜੀ ਪਾਗਲ ਹੋ ਗਏ ਨੇ, ਇਹ ਕਹਾਣੀ ਕਿਵੇਂ ਪੋਸੀਬਲ ਹੈ? ਜੇ ਤੇਰੇ ਕੋਲ ਟਾਈਮ ਹੋਵੇ ਤੇ ਮੇਰੇ ਪੁੱਤਰਾਂ ਦੀ ਵੀ ਭਾਲ ਕਰ ਦੇ। ਤੇ ਇਹ ਕਹਾਣੀ ਜਿਸ ਵੇਲੇ ਸੁਣਾ ਰਹੇ ਸੀ, ਹਰੀਪੁਰ ਹਜ਼ਾਰੇ ਤੋਂ ਅਗਵਾ ਹੋਈ ਸੀ। ਕੁਝ ਬਦਮਾਸ਼ਾਂ ਨੇ ਮੈਨੂੰ ਅਗਵਾ ਕਰ ਲਿਆ ਸੀ ਤੇ ਮੇਰਾ ਵਿਆਹ ਐਬਟਾਬਾਦ ਦੇ ਇਸ ਬੰਦੇ ਨਾਲ ਕਰ ਦਿੱਤਾ। 1950 ਚ ਰੱਬ ਨੇ ਮੈਨੂੰ ਦੂਸਰਾ ਪੁੱਤਰ ਦਿੱਤਾ। ਕਹਿੰਦਾ ਮੇਰਾ ਨਾਂ ਕਿਸੇ ਨੇ ਲਿਖਾ ਦਿੱਤਾ, ਮੈਨੂੰ ਜਬਰੀ ਭੇਜ ਦਿੱਤਾ 1951 ਚ ਇੰਡੀਆ ਵਾਲੀ ਸਾਈਡ ਤੇ। ਪਰ ਉਹਨਾਂ ਨੇ ਵੀ ਕਹਿੰਦਾ ਕਿ ਜ਼ਬਰਦਸਤੀ ਮੇਰਾ ਵਿਆਹ ਕਰ ਦਿੱਤਾ। ਮੈਨੂੰ ਬੜਾ ਕਿਹਾ ਕਿ ਮੇਰਾ ਵਿਆਹ ਹੋ ਚੁੱਕਿਆ ਏ, ਮੇਰੇ ਦੋ ਬੱਚੇ ਨੇ। ਤੇ 52 ਤੋਂ ਬਾਅਦ ਮੇਰਾ ਇੱਕ ਮੁੰਡੇ ਦਾ ਜਨਮ ਹੋਇਆ ਉੱਥੇ ਵੀ। ਮੈਂ ਹੁਣ 50 ਵਰਿਆਂ ਬਾਅਦ ਕਿਵੇਂ ਉਹਨਾਂ ਦੇ ਬੱਚੇ ਲੱਭ ਕੇ ਦਿੰਦਾ, ਪਰ ਇਹ ਨਾ ਲੱਭੇ। ਇੱਕ ਦਿਨ ਅਸੀਂ 2004 ਦੇ ਵਿੱਚ ਰਾਹ 'ਚ ਉਹ ਇਲਾਕੇ ਦਾ ਨਾਂ ਮਾਤਾ ਜੀ ਵਾਲਾ ਉਹ ਗੂੰਜ ਉੱਠਿਆ ਤੇ ਮੈਂ ਉੱਥੇ ਨਾ ਪੁੱਛ ਲਿਆ ਕਿਸੇ ਨੂੰ ਕਿ ਯਾਰ ਤੁਫੈਲ ਤੇ ਖਲੀਲ ਨਾਂ ਦੇ ਬੰਦੇ ਹੈ ਨੇ ਇੱਥੇ? ਚਾਹ ਵਾਲੇ ਨੇ ਪਤਾ ਨਹੀਂ ਕਿਉਂ ਕਹਿ ਦਿੱਤਾ ਕਿ ਉਹ ਸਿੱਖਣੀ ਦੇ ਪੁੱਤਰ। 2006 ਦੇ ਸਮੇਂ ਵੇਲੇ ਕੋਈ 3000 ਇੰਡੀਅਨ ਸਿੱਖ ਯਾਤਰੀ ਸਨ, ਕੋਈ 7-8 ਹਜ਼ਾਰ ਪਾਕਿਸਤਾਨੀ ਸਨ ਉਸ ਵੇਲੇ ਮੌਜੂਦ ਸਨ ਉੱਥੇ, ਕੋਈ ਬਾਹਰ ਦੇ ਦੇਸ਼ਾਂ ਦੇ 500-600 ਸਿੱਖ ਯਾਤਰੀ ਸਨ। ਸਾਰੇ ਰੋ ਰਹੇ ਸੀ। ਅੱਜ ਵੀ ਕੁਝ ਬੀਬੀਆਂ, 90 ਸਾਲ ਹੋ ਚੁੱਕੇ ਨੇ ਇਸ ਵੰਡ ਨੂੰ, ਲੇਕਿਨ ਕੁਝ ਬੀਬੀਆਂ ਅਜੇ ਵੀ ਰਸਦ ਲੈ ਕੇ ਆਉਂਦੀਆਂ ਨੇ, ਇਸ ਉਡੀਕ 'ਚ ਨੇ ਕਿ ਸਿੱਖ ਕੌਮ ਨੂੰ ਸ਼ਾਇਦ ਫੇਰ ਰਾਜ ਮਿਲੇਗਾ, ਫੇਰ ਅਸੀਂ ਆਪਣੀ ਮਰਜ਼ੀ ਨਾਲ ਕਿਸੇ ਗੁਰੂ ਘਰ 'ਚ ਮੱਥਾ ਟੇਕ ਸਕਾਂਗੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ। ਹਜੇ ਉਹਨਾਂ ਦੇ ਪਰਿਵਾਰ ਸ਼ਾਇਦ ਉਹਨਾਂ ਨੂੰ ਆਗਿਆ ਨਹੀਂ ਦੇ ਰਹੇ ਨੇ ਮੱਥਾ ਟੇਕਣ ਦੀ। ਇਸ ਮਜਬੂਰੀ ਦੇ ਵਿੱਚ ਲੋਕ ਅਜੇ ਵੀ ਬੈਠੇ ਹੋਏ ਨੇ। 1999 ਚ ਜਿਸ ਵੇਲੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧ ਕਮੇਟੀ ਦਾ ਐਲਾਨ ਹੋਇਆ ਤੇ ਉਸ ਵੇਲੇ ਇਹ ਡੇਰਾ ਸਾਹਿਬ ਦੇ ਵਿੱਚ ਐਲਾਨ ਹੋਇਆ ਤੇ ਉਸ ਵੇਲੇ ਇੱਕ ਬੀਬੀ ਆਈ ਸੀ ਕਿ ਪੁੱਤ, ਮੈਨੂੰ ਤੇਰੇ ਬਾਰੇ ਦੱਸਿਆ ਗਿਆ ਕਿ ਤੂੰ ਇਤਿਹਾਸ ਦੀ ਭਾਲ ਕਰਦਾ ਏਂ, ਜੇ ਤੇਰੇ ਕੋਲ ਟਾਈਮ ਹੋਵੇ ਤੇ ਮੇਰੇ ਪੁੱਤਰਾਂ ਦੀ ਵੀ ਭਾਲ ਕਰ ਦੇ। ਮੈਂ ਕਿਹਾ, ਮਾਤਾ ਜੀ, ਮੈਂ ਸਮਝਿਆ ਨਹੀਂ, ਤੁਹਾਡੇ ਪੁੱਤਰ ਕਿੱਥੇ ਨੇ? ਕਹਿੰਦਾ ਜੀ, ਮੈਨੂੰ 47 ਵਿੱਚ ਅਗਵਾ ਕਰ ਲਿਆ ਸੀ।
ਮੈਂ ਕਿਹਾ, ਕਿੱਥੋਂ ਅਗਵਾ ਹੋਏ ਸੀ? ਕਹਿੰਦਾ ਜੀ, ਹਰੀਪੁਰ ਹਜ਼ਾਰੇ ਤੋਂ ਅਗਵਾ ਹੋਈ ਸੀ। ਕੁਝ ਬਦਮਾਸ਼ਾਂ ਨੇ ਮੈਨੂੰ ਅਗਵਾ ਕਰ ਲਿਆ ਸੀ ਤੇ ਮੇਰਾ ਵਿਆਹ ਐਬਟਾਬਾਦ ਦੇ ਇਸ ਬੰਦੇ ਨਾਲ ਕਰ ਦਿੱਤਾ। 1948 ਦੇ ਵਿੱਚ ਮੈਂ ਮਾਂ ਬਣੀ। 1950 ਚ ਰੱਬ ਨੇ ਮੈਨੂੰ ਦੂਸਰਾ ਪੁੱਤਰ ਦਿੱਤਾ। 1951 ਦੇ ਵਿੱਚ ਮੇਰਾ ਨਾਂ ਕਿਸੇ ਨੇ ਲਿਖਾ ਦਿੱਤਾ ਲਿਆਕਤ ਨਹਿਰੂ ਮੁਆਹਦੇ ਦੇ ਤਹਿਤ। ਅੱਜ ਤੱਕ ਸਾਨੂੰ ਲਿਆਕਤ ਨਹਿਰੂ ਮੁਆਹਦਾ ਜਿਹੜਾ ਉਹ ਲੈ ਕੇ ਬੈਠਾ ਹੋਇਆ। ਕਹਿੰਦਾ ਮੇਰਾ ਨਾਂ ਕਿਸੇ ਨੇ ਲਿਖਾ ਦਿੱਤਾ, ਮੈਨੂੰ ਜਬਰੀ ਭੇਜ ਦਿੱਤਾ 1951 ਚ ਇੰਡੀਆ ਵਾਲੀ ਸਾਈਡ ਤੇ। ਉੱਥੇ ਮੇਰੇ ਭਰਾਵਾਂ ਨੇ ਮੇਰਾ ਜਬਰੀ ਵਿਆਹ, ਜੋ ਜ਼ੁਲਮ ਮੇਰੇ ਤੇ 47 ਤੇ ਅਗਵਾ ਵੇਲੇ ਹੋਇਆ, ਉਹੀ ਜ਼ੁਲਮ ਮੈਨੂੰ 1952 ਚ ਮੇਰੇ ਸਕੇ ਭਰਾਵਾਂ ਨੇ ਕਰ ਦਿੱਤਾ। ਮੈਂ ਉਹਨਾਂ ਨੂੰ ਬੜਾ ਕਿਹਾ ਕਿ ਮੇਰਾ ਵਿਆਹ ਹੋ ਚੁੱਕਿਆ ਏ, ਮੇਰੇ ਦੋ ਬੱਚੇ ਨੇ, ਹੁਣ ਮੇਰਾ ਵਿਆਹ ਨਾ ਕਰੋ। ਪਰ ਉਹਨਾਂ ਨੇ ਵੀ ਕਹਿੰਦਾ ਕਿ ਜ਼ਬਰਦਸਤੀ ਮੇਰਾ ਵਿਆਹ ਕਰ ਦਿੱਤਾ। ਤੇ 52 ਤੋਂ ਬਾਅਦ ਮੇਰਾ ਇੱਕ ਮੁੰਡੇ ਦਾ ਜਨਮ ਹੋਇਆ ਉੱਥੇ ਵੀ। 97 ਚ ਉਹਦੀ ਡੈਥ ਹੋ ਗਈ ਉਸ ਮੁੰਡੇ ਦੀ। ਮਾਤਾ ਜੀ ਫੇਰ ਇਕੱਲੇ ਰਹਿ ਗਏ। 99 ਚ ਮਾਤਾ ਜੀ ਪਾਕਿਸਤਾਨ ਆਏ ਤੇ ਇਹ ਕਹਾਣੀ ਜਿਸ ਵੇਲੇ ਸੁਣਾ ਰਹੇ ਸੀ, ਮੇਰੇ ਜ਼ਿਹਨ 'ਚ ਕੁਛ ਨਹੀਂ ਸੀ ਹੈ। ਮੈਂ ਮਾਤਾ ਦੀ ਜ਼ਿਹਨੀ ਹਾਲਤ ਤੇ ਸ਼ੱਕ ਕਰਦਾ ਰਿਹਾ ਸੀ। ਮੈਂ ਕਿਹਾ ਸ਼ਾਇਦ ਮਾਤਾ ਜੀ ਪਾਗਲ ਹੋ ਗਏ ਨੇ, ਇਹ ਕਹਾਣੀ ਕਿਵੇਂ ਪੋਸੀਬਲ ਹੈ? ਬਹਰਹਾਲ ਇਹ ਸੀ ਕਿ ਅਗਲੇ ਸਾਲ ਉਹ ਮਾਤਾ ਜੀ ਫੇਰ ਆਈ, ਫੇਰ ਮੈਨੂੰ ਮਿਲੇ। ਮੈਂ ਹੁਣ 50 ਵਰਿਆਂ ਬਾਅਦ ਕਿਵੇਂ ਉਹਨਾਂ ਦੇ ਬੱਚੇ ਲੱਭ ਕੇ ਦਿੰਦਾ? ਪਰ ਮੈਂ ਇਸ ਉਹਦੇ ਵਿੱਚ ਸੀ ਕਿ ਨਹੀਂ, ਕੁਝ ਕੰਮ ਕਰਨਾ ਚਾਹੀਦਾ ਹੈ ਸਾਨੂੰ ਕੁਝ ਫੈਮਲੀਆਂ ਦੀ, ਪਰ ਇਹ ਨਾ ਲੱਭੇ। ਇੱਕ ਦਿਨ ਅਸੀਂ 2004 ਦੇ ਵਿੱਚ ਸਾਡੇ ਪਾਕਿਸਤਾਨ ਦੇ ਪਹਿਲੇ ਕਮਿਸ਼ਨਡ ਆਰਮੀ ਆਫੀਸਰ ਹਰਚਰਨ ਸਿੰਘ ਦੀ ਉਹਦੇ ਵਾਸਤੇ ਜਾ ਰਹੇ ਸੀ, ਐਬਟਾਬਾਦ ਹੀ ਜਾ ਰਹੇ ਸੀ। ਰਾਹ 'ਚ ਉਹ ਇਲਾਕੇ ਦਾ ਨਾਂ ਮਾਤਾ ਜੀ ਵਾਲਾ ਉਹ ਗੂੰਜ ਉੱਠਿਆ, ਮੈਨੂੰ ਮਿਲਿਆ ਤੇ ਮੈਂ ਉੱਥੇ ਨਾ ਪੁੱਛ ਲਿਆ ਕਿਸੇ ਨੂੰ ਕਿ ਯਾਰ, ਤੁਫੈਲ ਤੇ ਖਲੀਲ ਨਾਂ ਦੇ ਬੰਦੇ ਹੈ ਨੇ ਇੱਥੇ? ਅੱਛਾ, ਉਹ ਚਾਹ ਵਾਲੇ ਨੇ ਪਤਾ ਨਹੀਂ ਕਿਉਂ ਕਹਿ ਦਿੱਤਾ ਕਿ ਉਹ ਸਿੱਖਣੀ ਦੇ ਪੁੱਤਰ। ਮੇਰੇ ਪੂਰਾ ਵਜੂਦ ਕੰਬ ਗਿਆ। ਮੈਂ ਉੱਥੇ ਰੋਣ ਲੱਗ ਪਿਆ ਕਿ ਇਹਦਾ ਮਤਲਬ ਹੈ ਮਾਤਾ ਜੀ ਸਹੀ ਬੋਲ ਰਹੇ ਸੀ, ਮੈਂ ਉਹਨਾਂ ਦੀ ਹਾਲਤ ਤੇ ਸ਼ੱਕ ਕਰ ਰਿਹਾ ਸੀ।
ਮੈਂ ਕਿਹਾ, ਆਹੋ ਆਹੋ, ਸਿੱਖਣੀ ਦੇ ਪੁੱਤਰ। ਕਹਿੰਦਾ, ਜੀ ਇੱਥੇ ਹੀ ਰਹਿੰਦੇ ਨੇ, ਉਹ ਵੀ ਹੁਣ ਦਾਦੇ ਹੋ ਗਏ ਨੇ, ਦਾਦੇ ਦਾਦੇ ਬਣ ਗਏ ਨੇ। ਮੈਂ ਉੱਥੇ ਜਾਣ ਦੀ ਬਜਾਏ ਆਪਣੇ ਭਰਾ, ਛੋਟੇ ਭਰਾ ਦੀ ਆਰਮੀ 'ਚ ਪ੍ਰਾਊਡ ਆਫ ਪਾਕਿਸਤਾਨ ਬਣਨ ਦੀ ਬਜਾਏ ਮੈਂ ਉੱਧਰ ਪਾਸੇ ਚੱਲ ਗਿਆ ਤੇ ਉੱਥੇ ਜਾ ਕੇ ਮੈਂ ਪਤਾ ਕੀਤਾ, ਉਹਨਾਂ ਦੋਵਾਂ ਨੂੰ ਮਿਲਿਆ, ਦੋਵਾਂ ਭਰਾ ਹਜੇ ਜ਼ਿੰਦਾ ਸਨ। ਮੈਂ ਕਿਹਾ, ਯਾਰ, ਮੇਰੇ ਕੋਲ ਗਲਤੀ ਹੋ ਗਈ ਹੈ, ਪਹਿਲੇ ਤਾਂ ਮਾਫ ਕਰ ਦਿਓ, ਪਿਛਲੇ 5 ਸਾਲਾਂ ਤੋਂ ਤੁਹਾਡੀ ਮਾਂ ਆ ਰਹੀ ਹੈ। ਉਹ ਵੀ ਰੋਣ ਲੱਗ ਪਏ, ਉਹਨਾਂ ਦੇ ਬੱਚੇ ਵੀ ਰੋਣ ਲੱਗ ਪਏ, ਉਹਨਾਂ ਦੀ ਪੋਤੀ ਪੋਤੀਆਂ ਸਾਰੇ ਰੋਣ ਲੱਗ ਪਏ। ਉਹਨੇ ਕਿਹਾ, ਸਾਡੇ ਨਾਲ ਤਾਂ ਬਹੁਤ ਜ਼ਿਆਦਤੀ ਹੋਈ, ਸਾਡੀ ਕੋਲੋਂ ਸਾਡੀ ਮਾਂ ਖੋਹ ਲਈ ਸੀ, ਸਾਡੇ ਛੋਟੇ ਸੀ ਅਸੀਂ, ਅੱਜ ਤੱਕ ਸਾਡੇ ਅੱਥਰੂ ਰੁਕੇ ਨਹੀਂ ਹੈਗੇ। ਬੇਸ਼ੱਕ ਮੁਸਲਮਾਨ ਹੋਵੇ, ਕਿਸੇ ਮਾਂ ਵਾਸਤੇ ਉਹਨਾਂ ਦੇ ਬੱਚੇ ਤੇ ਬੱਚੇ ਹੀ ਹੁੰਦੇ ਹਨ। ਅਗਲੇ ਸਾਲ ਮਾਤਾ ਜੀ ਫੇਰ ਆਈ, ਮੈਨੂੰ ਕਹਿੰਦੀ ਸੀ, ਪੁੱਤ, ਮੇਰੀ ਹਯਾਤੀ ਦਾ ਕੁਝ ਪਤਾ ਨਹੀਂ ਹੈ, ਤੂੰ ਕੁਝ ਪਤਾ ਕੀਤਾ? ਮੈਂ ਕਿਹਾ, ਮਾਤਾ ਜੀ, ਹਾਂਜੀ, ਮੈਂ ਪਤਾ ਕਰ ਲਿਆ, ਤੁਹਾਡੇ ਦੋਵੇਂ ਬੱਚੇ ਮੈਨੂੰ ਲੱਭ ਗਏ ਨੇ। ਹੁਣ ਮਸਲਾ ਇਹ ਸੀ ਕਿ ਪੈਲਗ੍ਰਿਮੇਜ ਵੀਜ਼ੇ ਦੇ ਉੱਤੇ ਕਿਸੇ ਨੂੰ ਜਿਹੜਾ ਇੰਡੀਆ ਤੋਂ ਆਂਦਾ ਹੋਵੇ, ਇਹ ਰੂਲ ਬਣ ਚੁੱਕਿਆ ਸੀ ਕਿ ਪੈਲਗ੍ਰਿਮੇਜ ਵੀਜ਼ਾ, ਯਾਨੀ ਯਾਤਰਾ ਦੇ ਵੀਜ਼ੇ ਦੇ ਉੱਤੇ ਕਿਸੇ ਨੂੰ ਮਿਲਾਇਆ ਨਹੀਂ ਜਾ ਸਕਦਾ। ਅਸੀਂ ਉੱਥੇ ਦੇ ਮਿਨਿਸਟਰ ਸਾਹਿਬ ਜਿਹੜੇ ਸਨ, ਪ੍ਰੋਫੈਸਰ ਮੁਸ਼ਤਾਕ ਵਿਕਟਰ ਸੀ, ਮੇਰੇ ਉਸਤਾਦ ਸੀ, ਮੈਂ ਉਹਨਾਂ ਨਾਲ ਇਹ ਗੱਲ ਕੀਤੀ, ਸਾਂਝੀ ਕੀਤੀ ਕਿ ਇਸ ਤਰ੍ਹਾਂ ਕਰਕੇ। ਉਹ ਵੀ ਆ ਗਏ। ਬਹਰਹਾਲ ਉਸ ਵੇਲੇ ਜ਼ਮੀਨ ਵੀ ਫਟੀ ਸੀ, ਆਸਮਾਨ ਵੀ ਗਰਜਿਆ। ਇੰਨੀ ਬਾਰਿਸ਼ ਹੋਣ ਦੇ ਬਾਵਜੂਦ 2006 ਦੇ ਸਮੇਂ ਵੇਲੇ ਕੋਈ 3000 ਇੰਡੀਅਨ ਸਿੱਖ ਯਾਤਰੀ ਸਨ, ਕੋਈ 7-8 ਹਜ਼ਾਰ ਪਾਕਿਸਤਾਨੀ ਸਨ ਉਸ ਵੇਲੇ ਮੌਜੂਦ ਸਨ ਉੱਥੇ, ਕੋਈ ਬਾਹਰ ਦੇ ਦੇਸ਼ਾਂ ਦੇ 500-600 ਸਿੱਖ ਯਾਤਰੀ ਸਨ। ਸਾਰੇ ਰੋ ਰਹੇ ਸੀ ਔਰ ਉਹ ਮਾਤਾ ਇਹ ਸ਼ਬਦ ਕਹਿ ਰਹੀ ਸੀ ਕਿ wahguru ਬਹੁਤ ਵੱਡਾ ਬਲਵਾਨ ਹੈ, ਉਹ ਇੱਕ ਸਿੱਖਣੀ ਦੇ ਪੇਟ ਚੋਂ ਮੁਸਲਮਾਨ ਪੈਦਾ ਕਰ ਸਕਦਾ ਹੈ। ਸੋ ਜੇ ਅੱਜ ਅਸੀਂ 47 ਦੇ ਕਿੱਸਿਆਂ ਦੇ ਵਿੱਚ ਬਹੁਤ ਸਾਰੇ ਐਸੇ ਕਿੱਸੇ ਹਨ ਜਿਨ੍ਹਾਂ ਨੂੰ ਸ਼ਾਇਦ ਬਿਆਨ ਵੀ ਨਾ ਕੀਤਾ ਜਾ ਸਕਦਾ ਹੋਵੇ ਇੱਥੇ। ਉਹ ਮਾਤਾਵਾਂ ਜਿਹੜੀਆਂ ਕੁਆਰੀਆਂ ਬੈਠੀਆਂ ਰਹੀਆਂ ਸਾਰੀ ਜ਼ਿੰਦਗੀ, ਜਿਹੜੀਆਂ ਸੰਗਰਾਂਦ ਦੇ ਸੰਗਰਾਂਦ ਰਸਦ ਲੈ ਕੇ ਨਨਕਾਣਾ ਸਾਹਿਬ ਜਾਂਦੀਆਂ ਸੀ। ਮੇਰੀ ਮਾਤਾ ਜੀ, ਕਿਉਂਕਿ ਕੜਾਹ ਪ੍ਰਸ਼ਾਦ ਦੀ ਦੇਗ ਦੀ ਸੇਵਾ ਮੇਰੀ ਮਾਤਾ ਜੀ 50 ਵਰਿਆਂ ਤੋਂ ਉਹੀ ਕਰ ਰਹੇ ਸਨ, ਹੁਣ ਵੀ ਉਹੀ ਕਰ ਰਹੇ ਨੇ। ਹੁਣ ਉਹਨਾਂ ਦੀ ਤਬੀਅਤ ਥੋੜ੍ਹੀ ਜਿਹੀ ਖਰਾਬ ਹੈ। ਤੇ ਉਹ ਰਸਦ ਬੀਬੀਆਂ ਲੈ ਕੇ ਆਉਂਦੀਆਂ ਸੀ, ਬਹੁਤ ਸਾਰੀਆਂ ਬੀਬੀਆਂ ਸੀ। ਅੱਜ ਵੀ ਕੁਝ ਬੀਬੀਆਂ, 90 ਸਾਲ ਹੋ ਚੁੱਕੇ ਨੇ ਇਸ ਵੰਡ ਨੂੰ, ਲੇਕਿਨ ਕੁਝ ਬੀਬੀਆਂ ਅਜੇ ਵੀ ਰਸਦ ਲੈ ਕੇ ਆਉਂਦੀਆਂ ਨੇ, ਇਸ ਉਡੀਕ 'ਚ ਨੇ ਕਿ ਸਿੱਖ ਕੌਮ ਨੂੰ ਸ਼ਾਇਦ ਫੇਰ ਰਾਜ ਮਿਲੇਗਾ, ਫੇਰ ਅਸੀਂ ਆਪਣੀ ਮਰਜ਼ੀ ਨਾਲ ਕਿਸੇ ਗੁਰੂ ਘਰ 'ਚ ਮੱਥਾ ਟੇਕ ਸਕਾਂਗੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ। ਹਜੇ ਉਹਨਾਂ ਦੇ ਪਰਿਵਾਰ ਸ਼ਾਇਦ ਉਹਨਾਂ ਨੂੰ ਆਗਿਆ ਨਹੀਂ ਦੇ ਰਹੇ ਨੇ ਮੱਥਾ ਟੇਕਣ ਦੀ। ਇਸ ਮਜਬੂਰੀ ਦੇ ਵਿੱਚ ਲੋਕ ਅਜੇ ਵੀ ਬੈਠੇ ਹੋਏ ਨੇ।